ਦੁਨੀਆ ਦੇ ਸਭ ਤੋਂ ਮਸ਼ਹੂਰ ਟੂਰਿਸਟ ਮੁਲਕਾਂ ਚੋਂ ਇੱਕ ਥਾਈਲੈਂਡ ਤੋਂ ਇੱਕ ਸਨਸਨੀਖੇਜ਼ ਖਬਰ ਸਾਹਮਣੇ ਆ ਰਹੀ ਹੈ, ਜਿੱਥੋਂ ਦੀ ਰਾਜਧਾਨੀ ਬੈਂਕਾਕ ਵਿੱਚ ਅਚਾਨਕ ਇੱਕ ਵੱਡਾ ਸਿੰਕ ਹੋਲ ਖੁੱਲ ਗਿਆ, ਜਿਸ ਨੇ ਇੱਕ ਬੇਹੱਦ ਬਿਜ਼ੀ ਰੋਡ ਨੂੰ ਆਪਣੇ ਅੰਦਰ ਸਮਾ ਲਿਆ। ਇਸ ਸਿੰਕ ਹੋਲ ਨੇ ਸੜਕ ਤੇ ਜਾਂਦੀਆਂ ਕਈ ਕਾਰਾਂ ਤੇ ਬਿਜਲੀ ਦੇ ਖੰਭਿਆਂ ਨੂੰ ਵੀ ਨਿਗਲ ਲਿਆ। ਸਿੰਕ ਹੋਲ ਦੇ ਖੁੱਲਣ ਦਾ ਦ੍ਰਿਸ਼ ਸੀਸੀਟੀਵੀ ਕੈਮਰੇ ਵਿੱਚ ਕੈਦ ਹੋ ਗਿਆ ਅਤੇ ਇਸ ਦੀ ਵੀਡੀਓ ਹੁਣ ਕਾਫੀ ਤੇਜ਼ੀ ਨਾਲ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਹੈ। ਰਿਪੋਰਟਾਂ ਮੁਤਾਬਕ ਸਿੰਕ ਹੋਲ ਅਚਾਨਕ ਖੁੱਲ ਗਿਆ। ਹਾਲਾਂਕਿ ਗਨੀਮਤ ਰਹੀ ਕਿ ਹਾਦਸੇ ਵਿੱਚ ਕੋਈ ਜਾਨੀ ਨੁਕਸਾਨ ਨਹੀਂ ਹੋਇਆ, ਪਰ ਕਈ ਵਾਹਨ ਅਤੇ ਖੰਭੇ ਬੁਰੀ ਤਰ੍ਹਾਂ ਨਾਲ ਨੁਕਸਾਨੇ ਗਏ। ਸਥਾਨਕ ਅਧਿਕਾਰੀਆਂ ਨੇ ਸੁਰੱਖਿਆ ਲਈ ਉਸ ਖੇਤਰ ਦੇ ਆਲੇ-ਦੁਆਲੇ ਟ੍ਰੈਫਿਕ ਨੂੰ ਰੋਕ ਦਿੱਤਾ ਅਤੇ ਮੁਰੰਮਤ ਕਾਰਜ ਸ਼ੁਰੂ ਕਰ ਦਿੱਤਾ।
น้ำไหลลงเลย โอ้ยถล่มดินถล่มหมดเลย ไฟดับแน่ อุ้ย ฮะ ถนนทรุดเลยเนี่ย เยอะเลย เสาไฟฟ้าไฟดับแน่
เออ เยอะเลย เออเปิดหน้าต่างเลยถนนทรุดแล้ว
โอ้ย
โอ้ย
เสาไฟเสาเลยเสาไฟ
โอ้ยไปหมดเลยไปหมดเลย
เฮ้ยรถรถรถรถรถรถ รถถอยดิ
เฮ้ยเฮ้ย โอ้ย
เดี๋ยวจะตายเลย
เฮ้ย
เฮ้ยเฮ้ยไปหมดเลย
เฮ้ย
ไอ้ตึกนั้นมันน่ะตึกตำรวจน่ะ
โอ้ยรถตำรวจตายแล้วคนน่ะ
วะไม่ถอยกลับกลับไปนู้นแล้วต้องห้ามเข้าแล้วเนี่ย
อุ้ยอุ้ยอุ้ยอุ้ยอุ้ยอุ้ยอุ้ย
เฮ้ย เฮ้ย
นั่นนั่น เฮ้ย
ตายแล้ว
ว่าแล้ว
หมดเดี๋ยวตึกตึก
ਦੁਨੀਆ ਦੇ ਸਭ ਤੋਂ ਮਸ਼ਹੂਰ ਟੂਰਿਸਟ ਮੁਲਕਾਂ ਚੋਂ ਇੱਕ ਥਾਈਲੈਂਡ ਤੋਂ ਇੱਕ ਸਨਸਨੀਖੇਜ਼ ਖਬਰ ਸਾਹਮਣੇ ਆ ਰਹੀ ਹੈ, ਜਿੱਥੋਂ ਦੀ ਰਾਜਧਾਨੀ ਬੈਂਕਾਕ ਵਿੱਚ ਅਚਾਨਕ ਇੱਕ ਵੱਡਾ ਸਿੰਕ ਹੋਲ ਖੁੱਲ ਗਿਆ, ਜਿਸ ਨੇ ਇੱਕ ਬੇਹੱਦ ਬਿਜ਼ੀ ਰੋਡ ਨੂੰ ਆਪਣੇ ਅੰਦਰ ਸਮਾ ਲਿਆ। ਇਸ ਸਿੰਕ ਹੋਲ ਨੇ ਸੜਕ ਤੇ ਜਾਂਦੀਆਂ ਕਈ ਕਾਰਾਂ ਤੇ ਬਿਜਲੀ ਦੇ ਖੰਭਿਆਂ ਨੂੰ ਵੀ ਨਿਗਲ ਲਿਆ। ਸਿੰਕ ਹੋਲ ਦੇ ਖੁੱਲਣ ਦਾ ਦ੍ਰਿਸ਼ ਸੀਸੀਟੀਵੀ ਕੈਮਰੇ ਵਿੱਚ ਕੈਦ ਹੋ ਗਿਆ ਅਤੇ ਇਸ ਦੀ ਵੀਡੀਓ ਹੁਣ ਕਾਫੀ ਤੇਜ਼ੀ ਨਾਲ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਹੈ। ਰਿਪੋਰਟਾਂ ਮੁਤਾਬਕ ਸਿੰਕ ਹੋਲ ਅਚਾਨਕ ਖੁੱਲ ਗਿਆ। ਹਾਲਾਂਕਿ ਗਨੀਮਤ ਰਹੀ ਕਿ ਹਾਦਸੇ ਵਿੱਚ ਕੋਈ ਜਾਨੀ ਨੁਕਸਾਨ ਨਹੀਂ ਹੋਇਆ, ਪਰ ਕਈ ਵਾਹਨ ਅਤੇ ਖੰਭੇ ਬੁਰੀ ਤਰ੍ਹਾਂ ਨਾਲ ਨੁਕਸਾਨੇ ਗਏ। ਸਥਾਨਕ ਅਧਿਕਾਰੀਆਂ ਨੇ ਸੁਰੱਖਿਆ ਲਈ ਉਸ ਖੇਤਰ ਦੇ ਆਲੇ-ਦੁਆਲੇ ਟ੍ਰੈਫਿਕ ਨੂੰ ਰੋਕ ਦਿੱਤਾ ਅਤੇ ਮੁਰੰਮਤ ਕਾਰਜ ਸ਼ੁਰੂ ਕਰ ਦਿੱਤਾ।
น้ำไหลลงเลย โอ้ยถล่มดินถล่มหมดเลย ไฟดับแน่ อุ้ย ฮะ ถนนทรุดเลยเนี่ย เยอะเลย เสาไฟฟ้าไฟดับแน่
เออ เยอะเลย เออเปิดหน้าต่างเลยถนนทรุดแล้ว
โอ้ย
โอ้ย
เสาไฟเสาเลยเสาไฟ
โอ้ยไปหมดเลยไปหมดเลย
เฮ้ยรถรถรถรถรถรถ รถถอยดิ
เฮ้ยเฮ้ย โอ้ย
เดี๋ยวจะตายเลย
เฮ้ย
เฮ้ยเฮ้ยไปหมดเลย
เฮ้ย
ไอ้ตึกนั้นมันน่ะตึกตำรวจน่ะ
โอ้ยรถตำรวจตายแล้วคนน่ะ
วะไม่ถอยกลับไปนู้นแล้วเขาห้ามเข้าแล้วเนี่ย
อุ้ยอุ้ยอุ้ยอุ้ยอุ้ยอุ้ย
อุ้ย เฮ้ย
นั่น โอ้ย
ตายแล้ว
ว่าแล้ว
หมดเดี๋ยวตึกตึก